ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸ਼ਕੂਰ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ, ਤੇ ਨੇੜੇ ਸਜਾਦੀ ਮੰਨ ਕੇ ਚੱਲੋ ਵੀ ਇੱਥੋਂ ਇਹਨਾਂ ਦੇ ਬਿਲਕੁਲ ਨਜ਼ਦੀਕ ਰੋਡ ਦੇ ਉੱਤੇ ਸਜਾਦੀ ਨਗਰ ਆ, ਤੇ ਉੱਥੋਂ ਸਿੱਧੀ ਸੜਕ ਸ਼ਕੂਰ ਆ ਜਾਂਦੀ ਆ। ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਇੱਕ ਵਿਕਰੀ ਵਾਲੀ ਮੱਝ ਵਿਖਾਉਣ ਲੱਗੇ ਆ ਸੱਜਣੋ। ਕੀ ਹਿਸਾਬ ਕਿਤਾਬ ਰਹੂਗਾ, ਕੀ ਰੇਟ ਰਹੂਗਾ, ਕਿਹੜਾ ਸੂਆ ਸੂੰਦੀ, ਮਾਲਕਾਂ ਤੋਂ ਆਪਾਂ ਲੈਨੇ ਆ ਜਾਣਕਾਰੀ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੇ ਸੱਜਣ ਦੇ ਵੀ ਪਸੰਦ ਆਉਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਭਰਾ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ। ਹਾਂਜੀ ਹਾਂਜੀ ਵਧੀਆ ਜੀ।
ਆਪਣਾ ਨਾਂ ਤੇ ਐਡਰੈਸ ਦੱਸ ਇੱਥੋਂ ਦਾ।
ਨ- ਨਾਮ ਆਪਣਾ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਸ਼ਕੂਰ ਆ ਜੀ, ਜ਼ਿਲ੍ਹਾ, ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਸ਼ਕੂਰ ਆ ਗਿਆ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਹਾਂਜੀ ਹਾਂਜੀ।
ਨੰਬਰ ਮੇਰੇ ਵੀਰ ਦਾ
ਨੰਬਰ ਚੁਰਾਸੀ ਤਿੰਨ ਪਝੱਤਰ ਛੱਤੀ ਜ਼ੀਰੋ ਤਰਾਨਵੇਂ।
ਇਹਦੇ ਤੇ ਕਰ ਲੈ ਸੰਪਰਕ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਤੇ ਸੰਪਰਕ।
ਤੇ ਇਹ ਮੈਂ ਵੀਰ ਦੇ ਘਰ ਦੀ ਆ।
ਹਾਂਜੀ ਹਾਂਜੀ, ਘਰ ਦੀ ਆ। ਆਪਾਂ ਤੋਕੜ ਗੱਭਣ ਲਈ ਸੀਗੀ।
ਓਕੇ, ਮਗਰਲੇ ਸੂਏ ਤੋਕੜ ਗੱਭਣ ਲਈ ਸੀ।
ਹਾਂਜੀ ਹਾਂਜੀ ਹਾਂਜੀ, ਤੇ ਆਪਾਂ ਤੋਕੜ ਦਾ ਇਹਦਾ ਅੱਠ ਕਿਲੋ ਦੁੱਧ ਚੋਇਆ ਜੀ।
ਕਿੰਨੇ ਚਿਰ ਦੀ ਗੱਭਣ ਸੀ ਉਦੋਂ?
ਉਦੋਂ ਚਾਰਾਂ ਕੁ ਮਹੀਨਿਆਂ ਦੀ ਸੀਗੀ।
ਚਾਰਾਂ ਮਹੀਨਿਆਂ ਦੀ ਗੱਭਣ, ਮੈਂ ਥੱਲਿਓਂ ਅੱਠ ਕਿਲੋ ਦੁੱਧ ਚੂੰਦਾ ਰਿਹਾ। ਤੇ ਸੂਆ ਹੁਣ ਕਿਹੜਾ ਮੰਨੇ ਅਗਲਾ?
ਹਾਂਜੀ ਹਾਂਜੀ। ਪੰਜਵਾਂ ਸੂਆ ਹੋਊਗਾ ਜੀ।
ਠੀਕ ਹੈ, ਚੌਥਾ ਪੰਜਵਾਂ ਸੂਆ ਲਾ ਲਵੇ।
ਹਾਂਜੀ, ਚੌਥਾ ਪੰਜਵਾਂ ਸੂਆ।
ਦਿਨ ਕਿੰਨੇ ਕੁ ਪਏ ਆ ਹਜੇ?
ਹਫਤਾ ਦਸ ਦਿਨ ਲੈ ਜੂਗੀ।
ਹਾਂ, ਇੰਨੇ ਲੈ ਜੂ ਹਜੇ ਹਫਤਾ ਦਸ ਦਿਨ, ਹਨਾ?
ਹਾਂਜੀ ਹਾਂਜੀ
ਦੁੱਧ ਆਨੇ ਤੁਸੀਂ ਚੰਗਾ ਸੱਜਰ ਦਿੰਦੀ ਰਹੀ ਆ ਜਿੰਨਾ ਤੋਂ ਲਈ ਸੀ।
ਹਾਂਜੀ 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 ਹਾਂਜੀ।
ਕਿੰਨਾ ਦੁੱਧ ਚੂੰਦੇ ਰਹੇ ਹੋ?
ਉਹਨਾਂ ਦੇ ਦੱਸਣ ਮੁਤਾਬਕ ਹੈਗਾ ਸੀਗਾ ਜੀ ਚੌਦਾਂ ਪੰਦਰਾਂ ਕਿਲੋ ਦੁੱਧ ਜੀ।
ਉਹ ਜਿਨ੍ਹਾਂ ਤੋਂ ਤੁਸੀਂ ਖਰੀਦੀ ਸੀ ਤੋਕੜ, ਉਹ ਆਂਦੇ ਵੀ ਸੱਜਰ ਮੈਂ ਦੇ ਦਿੰਦੀ ਤੇਰਾ ਚੌਦਾਂ ਕਿਲੋ ਦੁੱਧ ਹੈ।
ਖਰੀਦੀ ਸੀਗੀ। ਹਾਂਜੀ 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 ਹਾਂਜੀ।
ਤੇ ਬਾਕੀ ਥਣਾ ਥੁਣਾ ਲੋ, ਭਾਰ ਲੋ, ਬੇਫਿਕਰੀ
ਹਾਂ, ਓਕੇ ਆ ਜੀ, ਬੇਫਿਕਰੀ ਆ ਜੀ।
ਵੀ ਥਣਾ ਅਗਲਾ ਆ ਕੇ ਇੱਥੇ ਵੇਖ ਕੇ ਲੈ ਜੇ, ਤੇ ਭਾਰ ਦੀ ਗਾਰੰਟੀ ਦੇ ਦਿਆਂਗੇ ਦੋ ਦਿਨਾਂ ਦੀ ਨਾ।
ਹਾਂ ਹਾਂ, ਓਕੇ ਆ ਜੀ ਸਾਰੀ। ਬਾਹਰ ਦੀ ਗਰੰਟੀ। ਹਾਂਜੀ ਹਾਂਜੀ ਹਾਂਜੀ, ਗਰੰਟੀ ਹੈ ਜੀ।
ਠੀਕ ਆ, ਹੁਣ ਤੋਰ ਕਰਾ ਚੈੱਕ ਇਹਦੀ ਮੇਰਾ ਭਰਾ, ਕੱਢੀ ਕਰਾ ਬਾਹਰ। ਬਾਕੀ ਸੱਜਣੋ ਬਾਡੀ ਸਟਰਕਚਰ ਮੈਂ ਦਾ ਚੈੱਕ ਕਰ ਲਓ, ਪਤਲੀ ਪਿੰਡੇ ਦੀ ਆ। ਤੇ ਮੰਨ ਲਓ ਵੀ ਵੀਰ ਹਰਾਂ ਦੇ ਦੱਸਣ ਮੁਤਾਬਕ ਵੀ ਕਹਿੰਦੇ ਯਾਰ ਘਰ ਦੀ ਮਜਬੂਰੀ ਕਰਕੇ ਵੇਚਣ ਲੱਗੇ ਨਹੀਂ, ਇੱਕ ਹੀ ਮੱਝ ਆ ਦੁੱਧ ਵਾਲੀ। ਕਈ ਮੰਨ ਵੀਰੇ ਇਹਨੂੰ ਕਰਦੀ ਆ ਜਾਂਦਾ, ਸਮੇਂ ਦਾ ਨਹੀਂ ਪਤਾ ਹੁੰਦਾ ਕਈ ਵਾਰੀ ਕਿਹੋ ਜੀ ਕੋਈ ਮੁਸ਼ਕਲ ਆ। ਤੇ ਉਰੇ ਨੂੰ ਉਰੇ ਨੂੰ ਹੋ ਕੇ ਉੱਤਰ ਪੁੱਤ, ਵੇਖੋ ਤੁਰਦੀ ਮੈਂ ਦਾ ਸਰੀਰਕ ਢਾਂਚਾ ਵੇਖ ਲਓ, ਲੇਵਾ ਭਾਂਡਾ ਇੱਥੋਂ ਚੈੱਕ ਕਰ ਲਓ। ਥੋੜੀ ਜੀ ਮੇਰੇ ਤੋਂ ਡਰਦੀ ਆ ਵੀ ਪਤਾ ਨਹੀਂ ਇਹਨੂੰ ਐ ਵੀ ਡਾਕਟਰ ਆ ਗਿਆ ਜਾਂ ਕਿਵੇਂ। ਇੱਥੋਂ ਵੇਖੋ, ਤੇ ਹਾਈਟ ਜੇ ਗੱਲ ਕਰੀਏ ਤਾਂ ਬਾਹਲੀ ਵੱਡੀ ਨਾ ਮੰਨ ਕੇ ਆਇਓ ਵੀ ਦਰਮਿਆਨੀਆਂ ਮਈਆਂ ਚ ਆ ਗਈ। ਦੁੱਧ ਮੈਂ ਪਾ ਦੂਗੀ, ਜਿੰਨੀ ਸੇਵਾ ਕਰ ਲਓਗੇ ਉਨਾ ਹੀ, ਕਿਉਂਕਿ ਇੱਥੇ ਆ ਕੇ ਮਈਆਂ ਚੰਗਾ ਦੁੱਧ ਭਰ ਜਾਂਦੀਆਂ। ਬਾਕੀ ਥਣ ਵੀਰ ਹਰੀ ਕਹਿੰਦੇ ਤੁਸੀਂ ਆਪਦੇ ਆ ਕੇ ਇੱਥੇ ਤਸੱਲੀ ਕਰਕੇ ਲੈ ਕੇ ਜਾਣੇ ਆ। ਤੇ ਭਾਰ ਦੀ ਜਿਹੜੀ ਕੋਈ ਦੋ ਦਿਨ ਦੀ, ਤਿੰਨ ਦਿਨ ਦੀ, ਵੀਰ ਹਰੀ ਕਹਿੰਦੇ ਆਪਾਂ ਗਾਰੰਟੀ ਦੇਵਾਂਗੇ ਲਾਜ਼ਮੀ। ਅੱਜ ਹੁਣ ਆਪਾਂ ਰੇਟ ਜਿਹੜਾ ਵੀਰ ਹਰੀ ਇਹਦਾ ਰੱਖਣਗੇ ਉਹ ਕਨਫਰਮ ਕਰ ਲਈਏ, ਬੰਨ ਲੈਣ। ਤੇ ਵੀਰੇ ਇਹਦਾ ਰੇਟ ਕੀ ਰੱਖੇਗਾ ਮੇਰਾ ਭਰਾ?
ਰੇਟ ਆਪਾਂ ਇਹਦਾ ਲੱਖ ਰੁਪਈਆ ਮੁੱਲ ਕਰਦੇ ਹਾਂ ਜੀ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿਆਂਗੇ ਜੀ।
ਇਹ ਡਿਮਾਂਡ ਕਰਦੇ ਆ ਇੱਕ ਲੱਖ ਰੁਪਈਆ ਤੇ ਬਾਕੀ ਜਿਹੜਾ ਭੈਣ ਭਰਾ ਆਉਂਦਾ ਤੇ ਮਾਨ ਤਾਨ ਕਰ ਦਿਆਂਗੇ ਵੀ ਜਿਵੇਂ ਦੀ ਵੀ ਗੱਲਬਾਤ ਬਣਦੀ ਤੇ ਸੀ ਵੀ ਉਵੇਂ ਦੇ ਦਿਆਂਗੇ।
ਹਾਂਜੀ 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 ਮੌਕੇ ਤੇ ਮਾਣ ਤਾਣ ਕਰ ਦਿਆਂਗੇ ਆਪਾਂ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਸੱਜਣੋ, ਇੱਕ ਲੱਖ ਰੁਪਈਆ ਇਹਦੇ ਜਿਹੜਾ ਰੇਟ ਤੈਅ ਕੀਤਾ ਭਰਾ ਹਰਾਂ ਨੇ, ਮਾਲਕ ਆ, ਹੱਕ ਆ ਮੰਗਣ ਦਾ ਉਹਨਾਂ ਦਾ। ਬਾਕੀ ਤੁਸੀਂ ਜਿੰਨੇ ਦੀ ਤੁਹਾਨੂੰ ਚੰਗੀ ਲੱਗੂਗੀ ਤੁਸੀਂ ਆਪਣਾ ਫੋਨ ਲਾ ਕੇ, ਪੈਸੇ ਲਾ ਕੇ ਖਰੀਦ ਸਕਦੇ, ਜਿਹੜੇ ਸੱਜਣ ਦੇ ਵੀ ਪਸੰਦ ਆਉਂਦੀ ਹੈ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।